ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ Ramtex ਦੇ ਪਿਓਰ ਕਰੇਪ ਦੇ ਸੂਟ ਲੈ ਕੇ ਆਏ ਹਾਂ ਤੇ ਵਿਦ ਹੈਂਡ ਵਰਕ ਤੇ ਪ੍ਰਿੰਟ ਸੂਟ ਹੈ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਸਰਦਾਰੀ ਲੁੱਕ ਵਾਲੇ ਸੂਟ ਹੈ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਹੈ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਹਾਂਜੀ, ਜਿਵੇਂ ਇਹ ਦੇਖੋ, Ramtex ਦਾ ਸੂਟ ਹੈ ਜੀ, ਇਹ ਪਿਓਰ ਕਰੇਪ ਦੇ ਵਿੱਚ ਸੂਟ ਹੈ। ਨੈਕ ਤੇ ਪ੍ਰਿੰਟ, ਠੀਕ ਹੈ ਜੀ, ਤੇ ਨੀਚੇ ਘੇਰੇ ਤੇ ਟੋਟਲੀ ਹੈਂਡ ਵਰਕ ਕੀਤਾ ਹੋਇਆ ਜੀ। ਇਹ ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ ਹੈ ਜੀ, ਨਾ ਹੀ ਲਾਈਟ ਹੈ ਤੇ ਨਾ ਹੀ ਡਾਰਕ ਹੈ ਜੀ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਬਾਜੂ ਤੇ ਇਦਾਂ ਡਿਜ਼ਾਈਨਿੰਗ ਆਏਗੀ ਜੀ। Ramtex brand ਦੇ ਸੂਟ ਹੈ ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਰਹੇਗਾ ਜੀ। ਠੀਕ ਹੈ ਜੀ, ਤੇ ਇਹਦੇ ਨਾਲ ਕਰੇਪ ਦੇ ਵਿੱਚ ਬਾਟਮ ਹੈ ਜੀ, ਸੇਮ ਕਲਰ ਦੇ ਵਿੱਚ। ਬਹੁਤ ਪਿਆਰਾ ਸੂਟ ਹੈ ਜੀ, 3500 ਪ੍ਰਾਈਸ ਹੈ ਜੀ ਸੂਟ ਦਾ ਤੇ ਪਿਓਰ ਚਨੌਨ ਦਾ ਦੁਪੱਟਾ ਹੈ ਜੀ। ਪਿਓਰ ਚਨੌਨ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਿੰਗ ਦੁਪੱਟਾ ਹੈ ਜੀ। 2.5 ਮੀਟਰ ਦੇ ਖੁੱਲੇ ਖੁੱਲੇ ਦੁਪੱਟੇ ਹੁੰਦੇ ਆ ਜੀ, ਜਿਹੜੇ Ramtex suit ਹੁੰਦੇ ਆ ਜੀ ਇਹਨਾਂ ਦੇ। ਕਲਰ ਵੀ ਬਹੁਤ ਪਿਆਰਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ। ਇੱਦਾਂ ਦੀ ਡਿਜ਼ਾਈਨਿੰਗ ਰਹੇਗੀ ਜੀ। ਹਾਂਜੀ, ਇਹ ਕਲਰ ਹੈ ਜੀ ਇਹਦੇ ਵਿੱਚ, ਸਕਿਨ ਕਲਰ ਹੈ ਜੀ ਇਹਦੇ ਵਿੱਚ, ਇਹ ਵੀ ਕਲਰ ਬਹੁਤ ਪਿਆਰਾ, ਟੋਟਲੀ ਹੈਂਡ ਵਰਕ ਸੂਟ ਹੈ ਜੀ। ਨੀਚੇ ਘੇਰੇ ਤੇ ਬਾਰਡਰ ਬਣਿਆ ਹੋਇਆ ਜੀ, ਬਹੁਤ ਵਧੀਆ। ਪਿਓਰ ਕਰੇਪ ਦੇ ਵਿੱਚ ਸੂਟ ਹੈ ਜੀ। ਫਰੰਟ ਬੈਕ ਤੇ ਡਿਜ਼ਾਈਨਿੰਗ ਸੇਮ ਰਹੇਗੀ ਜੀ ਤੇ ਚਨੌਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣੇ ਸਰਦਾਰੀ ਲੁੱਕ ਵਾਲੇ ਸੂਟ ਹੈ ਜੀ, ਬਹੁਤ ਵਧੀਆ। ਹਾਂਜੀ, ਪ੍ਰਿੰਟਡ ਸ਼ਰਟ ਹੈ ਜੀ, ਪਿਓਰ ਕਰੇਪ ਦੇ ਵਿੱਚ ਸੂਟ ਹੈ, ਇਹ ਵੀ Ramtex brand ਦਾ ਸੂਟ ਹੈ ਜੀ ਤੇ ਨੀਚੇ ਘੇਰੇ ਤੇ ਵਰਕ ਹੈ ਜੀ ਕੀਤਾ ਹੋਇਆ। ਕਲਰ ਵੀ ਬਹੁਤ ਪਿਆਰਾ ਹੈ ਜੀ ਇਹ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ, ਪਲੇਨ ਬਾਟਮ, ਕਲਰ ਬਹੁਤ ਪਿਆਰਾ ਹੈ ਜੀ ਇਹ। ਫਰੰਟ ਤੇ ਬੈਕ ਤੇ ਇਦਾਂ ਹੀ ਰਹੇਗਾ ਜੀ ਤੇ ਬਾਰਡਰ ਆਏਗਾ ਜੀ ਘੇਰੇ ਤੇ ਇਦਾਂ ਬਾਜੂ ਤੇ। ਤੇ ਇਹਦੇ ਨਾਲ ਪਿਓਰ ਚਨੌਨ ਦਾ ਦੁਪੱਟਾ, 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। 3500 ਪ੍ਰਾਈਸ ਹੈ ਜੀ ਸੂਟ ਦਾ।
ਸਾਹਮਣੇ ਆ ਗਿਆ।
ਦੋ ਕਲਰ ਹੈ ਜੀ ਇਹਦੇ ਵਿੱਚ, ਇੱਕ ਸੀ ਗ੍ਰੀਨ ਕਲਰ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ।
15 ਦਿਨ ਤੱਕ।
ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ।
ਸਾਰ ਮੈਂ ਸਾਰ ਦਾ।
ਪਿਓਰ ਚਨੌਨ ਦਾ ਦੁਪੱਟਾ, ਬਾਰਡਰ ਬਣਿਆ ਹੋਇਆ ਜੀ ਤੇ ਸੈਂਟਰ ਦੇ ਵਿੱਚ ਡਿਜ਼ਾਈਨਿੰਗ ਹੈ ਜੀ। ਇਦਾਂ ਜੋ ਤੁਹਾਨੂੰ ਪਹਿਲਾਂ ਖੋਲ ਕੇ ਦਿਖਾਇਆ, ਉਹਦੇ ਨਾਲ ਦਾ ਸੇਮ ਦੁਪੱਟਾ ਹੈ ਜੀ, ਸਿਰਫ ਕਲਰ ਚੇਂਜ ਹੈ। ਹਾਂਜੀ, ਇਹ ਡਿਜ਼ਾਈਨਿੰਗ ਹੈ ਜੀ। ਟੋਟਲੀ ਹੈਂਡ ਵਰਕ ਸੂਟ ਹੈ। ਫਰੰਟ ਦੀ ਡਿਜ਼ਾਈਨਿੰਗ ਹੈ ਤੇ ਜਿਹੜਾ ਸ਼ਰਟ ਦੇ ਵਿੱਚ ਹੈ ਸੈਲਫ ਪ੍ਰਿੰਟ ਹੈ ਜੀ, ਪਲੇਨ ਨਹੀਂ ਹੈ। ਪ੍ਰਾਈਸ 3200 ਰਹੇਗਾ ਜੀ। ਤੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ, ਨੀਚੇ ਹੈਂਡ ਵਰਕ ਤੇ ਟੋਟਲੀ ਫਲਾਵਰਾਂ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਜੀ ਤੇ ਘੇਰੇ ਤੇ ਵੀ ਹੈਂਡ ਵਰਕ ਹੈ ਜੀ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ ਸਾਈਡ ਦੇ ਵਿੱਚ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਪਲੇਨ ਬਾਟਮ।
ਜਾਂਦੇ ਸੱਜੇ ਹੱਥ ਲੁਧਿਆਣਾ ਪਹਿਲਾਂ ਆਊਗਾ, ਦਰਾਜ ਤੋਂ ਬਾਅਦ।
ਨਾ ਪਟਿਆਲੇ ਦੀ ਆਪਾਂ ਏਅਰਪੋਰਟ ਤੇ ਕਹਿ ਨਹੀਂ ਸਕਦੇ।
ਇਹ ਨਹੀਂ, ਇਹ ਆਪਣੇ ਟ੍ਰੇਨਿੰਗ ਸੈਂਟਰ ਹੈ, ਲੋਕਲ ਟ੍ਰੇਨਿੰਗ ਸੈਂਟਰ ਕਹਿੰਦੇ ਜਿਹਨੂੰ, ਡੋਮੈਸਟਿਕ ਕਹਿੰਦੇ, ਡੋਮੈਸਟਿਕ।
ਪਿਓਰ ਚਨੌਨ ਦਾ ਦੁਪੱਟਾ ਹੈ ਜੀ, ਕਾਟਨ ਦੀ ਲੈਸ, ਡਿਜ਼ਾਈਨਰ ਦੁਪੱਟਾ, ਬਹੁਤ ਸੋਹਣਾ।
ਹੋਵੇ ਹੋਵੇ, ਇਹ ਹੈ ਮੋਹਾਲੀ ਦਾ ਹੈ, ਮੋਹਾਲੀ ਜਾਂ ਇੰਟਰਨੈਸ਼ਨਲ ਹੈਗਾ ਮੋਹਾਲੀ।
ਹਾਂਜੀ, ਕਰੇਪ ਸਟੱਫ ਲਾਈਨਿੰਗ ਦੇ ਵਿੱਚ ਡਿਜ਼ਾਈਨਿੰਗ ਹੈ ਜੀ ਇਹਦੀ ਤੇ ਟੋਟਲੀ ਹੈਂਡ ਵਰਕ ਹੈ ਜੀ ਇਹ, ਫਲਾਵਰ ਕੀਤੇ ਹੋਏ ਫਰੰਟ ਦੇ ਉੱਤੇ।
ਚੋਰੀ ਦੇ ਉੱਤੇ
ਫੋਨ ਨਾਲ ਕੰਟੈਕਟ ਕਰਕੇ ਸਭ।
ਠੀਕ ਹੈ ਜੀ, ਨੀਚੇ ਬਾਰਡਰ ਬਣਿਆ ਹੋਇਆ ਜੀ। ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਸੀ ਗ੍ਰੀਨ ਕਲਰ ਦੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ।
ਪੈਸਾ ਹੈ।
ਜੀ ਲਵੈਂਡਰ ਕਲਰ, ਡਬਲ ਸ਼ੇਡ ਦੇ ਵਿੱਚ ਸੂਟ ਹੈ ਜੀ ਇਹ ਤੇ ਟੋਟਲੀ ਹੈਂਡ ਵਰਕ ਹੈ। ਇਹ ਹੈਂਡ ਵਰਕ ਕੀਤਾ ਹੋਇਆ ਜੀ ਫਰੰਟ ਦੇ ਉੱਤੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਤੇ ਸੈਂਟਰ ਦੇ ਵਿੱਚ ਇੱਕ ਫਲਾਵਰ ਪਾਇਆ ਹੋਇਆ ਜੀ ਘੇਰੇ ਦੇ ਵਿੱਚ
ਆਈਲੈਂਡ ਵਾਸਤੇ ਚਲਾਉਣਾ।
ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਸਟੱਫ ਕਰੇਪ ਰਹੇਗਾ ਜੀ। ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ ਸਾਰੇ ਹੀ ਅੱਜ ਦੀ ਵੀਡੀਓ ਵਿੱਚ। ਤੇ ਪਿਓਰ ਚਨੌਨ ਦਾ ਦੁਪੱਟਾ।
ਉਹਦਾ ਨਾਮ ਪਹਿਲਾਂ ਸੀ ਰਾਜਾ ਸਾਂਸੀ।
ਪਿਓਰ ਚਨੌਨ ਦਾ ਦੁਪੱਟਾ,
ਰਾਜਾ ਸਾਂਸੀ ਹੈ।
ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ। ਲੈਸ ਲੱਗੀ ਹੋਈ ਹੈ ਫੋਰ ਸਾਈਡ ਦੁਪੱਟੇ ਤੇ।
ਰਾਜਾ ਹੋਇਆ ਰਾਜਾ ਦੇਸ਼ ਦਾ ਨਾਮ।
ਹਾਂਜੀ, ਇਹ ਵੀ ਡਬਲ ਸ਼ੇਡ ਦੇ ਵਿੱਚ ਹੈ ਜੀ। ਫਰੰਟ ਦੀ ਡਿਜ਼ਾਈਨਿੰਗ ਦੇਖੋ, ਸਟੋਨ ਵਰਕ ਲੱਗਿਆ ਹੋਇਆ ਤੇ ਹੈਂਡ ਵਰਕ ਕੀਤਾ ਹੋਇਆ ਜੀ ਫਲਾਵਰਾਂ ਦੇ ਉੱਤੇ ਤੇ ਨੀਚੇ ਘੇਰੇ ਤੇ ਬੇਲ ਪਾਈ ਹੋਈ ਹੈ ਜੀ। ਸਟੱਫ ਕਰੇਪ ਰਹੇਗਾ ਜੀ। ਪਲੇਨ ਬਾਟਮ ਹੈ ਜੀ ਇਹਦੇ ਨਾਲ ਸੇਮ ਕਲਰ ਦੇ ਵਿੱਚ ਤੇ ਬਹੁਤ ਸੋਹਣਾ ਡਿਜ਼ਾਈਨਰ ਚਨੌਨ ਦਾ ਦੁਪੱਟਾ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਡਿਜ਼ਾਈਨਰ ਦੁਪੱਟਾ ਆਏਗਾ ਜੀ ਇਹਦਾ।
ਬਹੁਤ ਅੱਛੀ ਡਰੈਸ ਹੁੰਦੀ ਹੈ ਜਿਸ ਨਾਲ
ਠੀਕ ਹੈ ਜੀ। ਦੋ ਕਲਰ ਹੈ ਜੀ ਇਹਦੇ ਵਿੱਚ, ਇੱਕ ਗ੍ਰੀਨ ਕਲਰ ਸੀ ਤੇ ਇੱਕ ਇਹ ਸਕਿਨ ਕਲਰ ਹੈ ਜੀ।
ਇਹ ਵੀ ਮਿਲੇਗਾ, ਖੁੱਲ੍ਹੇ ਸਾਈਜ਼ ਮਿਲੇਗਾ।
ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ।
ਆਏ ਸਾਡੇ ਮੈਂ ਆਨੰਦ ਕਰ, ਮੈਂ ਆਨੰਦ ਕਰ
ਪਿਸਤਾ ਸਕਿਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ।
ਤੇ ਪੱਥਰ ਦਾ ਕੰਮ ਵੀ ਸਾਫ ਹੈ।
ਦੁਪੱਟੇ 2.5 ਮੀਟਰ ਦੇ ਹੁੰਦੇ ਆ ਜੀ, ਖੁੱਲ੍ਹੇ ਡੁੱਲੇ, ਪਾਈਪਿੰਗ ਲੱਗੀ ਹੋਈ ਹੈ ਜੀ ਦੁਪੱਟਿਆਂ ਦੇ ਉੱਤੇ।
ਇੱਕ ਵਾਰੀ ਆਪਣੀ ਸਪੈਸ਼ਲ ਕਮੇਟੀ ਦਾ ਉਹ ਵੀ ਲਿਆ ਸੀਗਾ ਚੁੰਗੀ ਵਾਲਾ।
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਰੀ ਚੀਨੀ ਵਾਲਾ ਹੋ ਗਿਆ।